ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਜਿੱਦਾਂ ਕਿ ਤੁਹਾਡੀ ਸਾਰਿਆਂ ਦੀ ਫਰਮਾਇਸ਼, ਕੁਝ ਕਮੈਂਟ ਆਏ ਭੈਣ ਭਰਾਵਾਂ ਦੇ ਕਿ ਵਲੌਗ ਵੀ ਪਾਇਆ ਕਰੋ, ਤੇ ਪਾਇਆ ਕਰਾਂਗੇ ਵਿੱਚ ਵਾਰ ਅਸੀਂ ਵਲੌਗ ਵੀ। ਕੋਸ਼ਿਸ਼ ਕਰੀਦੀ ਆ, ਪਰ ਵੀਡੀਓ ਹੀ ਮਸਾਂ ਬਣਦੀ ਆ ਤੇ ਸੁਸਤੀ ਬੜੀ ਪੈਂਦੀ ਆ। ਤੇ ਸਾਡੇ ਨਿੱਕੇ ਨਿੱਕੇ ਐਕਟਰ ਨੇ ਜਿਹੜੇ ਇਸ ਵਕਤ ਜਿਨ੍ਹਾਂ ਨੇ ਕੈਮਰਾ ਫੜਿਆ ਹੋਇਆ ਤੇ ਇਹਨਾਂ ਦੀ ਨੀਂਦ ਨਹੀਂ ਪੂਰੀ ਹੁੰਦੀ, ਤੇ ਕੈਮਰਾਮੈਨ ਬਹੁਤ ਢਿੱਲਾ ਸਾਡਾ। ਤੇ ਤੁਹਾਨੂੰ ਮਿਲਾਉਂਦੇ ਆ, ਕਮ here.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਆ ਜੀ ਰਸੋਈ ਦੀ ਰਾਣੀ, ਬੜੀ ਸਿਆਣੀ।
ਬਹੁਤ ਸਿਆਣੀ।
ਇਹ ਬਰਤਨਾਂ ਦੀ ਸਫਾਈ ਬਹੁਤ ਵਧੀਆ ਕਰਦੀ ਆ।
ਤੇ ਮੈਂ ਪਾਪੜ ਡਈ ਸੀ ਬਣਾਉਣ ਤੇ ਪਤਾ ਨਹੀਂ ਉਹਦਾ ਸਵਾਦ ਕਿੱਦਾਂ ਦਾ, ਫਿਰ ਮੈਂ ਬਣਾਏ ਨੀ।
ਕੌੜੇ ਜਿਹੇ ਆ ਹਨਾ।
ਇਹ ਪਾਪੜ ਬਣਾਉਣ ਡਈ ਤੇ ਪਾਪੜ ਨਿਕਲੇ ਕੌੜੇ ਤੇ ਖਾ ਕੇ ਅਸੀਂ ਦੌੜੇ।
ਪਹਿਲਾਂ ਤਾਂ ਉਦਾਂ ਹੀ ਬਣਾਏ ਸੀਗੇ ਤਵੇ ਤੇ।
ਇਹ ਪਤਾ ਨਹੀਂ ਕਾਹਦੇ ਬਣਾਏ ਇਹਨਾਂ ਨੇ ਪਾਪੜ ਦਾ ਸਵਾਦ ਹੁੰਦੇ ਆ, ਪਰ ਆ ਭਾਈ ਉਦੋਂ ਦੇ ਗਿਆ।
ਸਵਾਦ ਨਹੀਂ ਹੈਗੇ।
ਨਹੀਂ, ਅੱਗੇ ਅਸੀਂ ਲਿਆਂਦੇ ਰਹੇ, ਇਦਾਂ ਦੇ ਨਹੀਂ ਨਿਕਲਦੇ ਰਹੇ।
ਤੇ ਭਾਈ ਉਦੋਂ ਦੇ ਗਿਆ ਵਾ ਤੇ ਪਤਾ ਨਹੀਂ ਇਹਨੇ ਕੀ ਪਾਤਾ ਨੇ, ਮੈਨੂੰ ਤਾਂ ਲੱਗਦਾ ਕਿਰਲੀ ਕੁਰਲੀ ਮਰੀ ਆ।
ਆਹੋ, ਕਿਰਲੀ ਮਰੀ ਉਹਨੇ।
ਇੰਨਾ ਸ਼ੁਕਰ ਆ ਵੀ ਖਾਧਾ ਇੰਨਾ ਇੰਨਾ ਤੇ ਪਤਾ ਲੱਗ ਗਿਆ, ਜੇ ਸਾਰਾ ਖਾ ਲੈਂਦੇ ਤੇ ਭਾਵੇਂ ਹੁਣ ਅਸੀਂ ਵੀ ਲੇਟੇ ਹੁੰਦੇ।
ਆਹੋ। ਹੁਣ ਮੈਂ ਇਹਨਾਂ ਨੂੰ ਸੁੱਟ ਤੇ ਲੱਗੀ।
ਤੇ ਇਹ ਦੇਵੀ ਜੀ ਨੇ ਦੁਪਹਿਰੇ ਹੀ ਕੰਮ ਕਾਰਨਾਮਾ ਕਰ ਦੇਣਾ ਸੀ ਅੱਜ ਪਾਪੜ ਖਵਾ ਕੇ, ਤੇ ਹੁਣ ਭਾਵੇਂ ਮੇਰੇ ਮੂੰਹ ਚੋਂ ਵੀ ਝੱਗ ਨਿਕਲਦੀ ਹੁੰਦੀ।
ਵਾਹਿਗੁਰੂ ਵਾਹਿਗੁਰੂ ਬੋਲੋ।
ਵਾਹਿਗੁਰੂ ਕੀ ਸੱਚ ਵਾ, ਕੀ ਪਤਾ ਕਿੱਦਾਂ ਬਣਾਏ ਕਿੱਦਾਂ ਨਹੀਂ ਉਹਨਾਂ ਨੇ।
ਮੈਂ ਤੇ ਆਪ ਦੋ ਮੈਂ ਤੇ ਆਪ ਸਕੂਲੋਂ ਆ ਕੇ ਖਾ ਲਿਆ ਇੱਕ, ਤੇ ਮੈਂ ਤੇ ਵੇਖਾਂ ਤਾਂ ਠਾਂ ਇੰਨੇ ਕੋੜੇ ਕਿਉਂ।
ਹਾਂ, ਇੱਕ ਖਾ ਲਿਆ ਈ। ਸਦਾਈਆ ਤੂੰ ਇੱਕ ਖਾ ਲਿਆ ਸੀ ਤੇ ਇੰਨਾ ਨਾ ਖਾਧਾ ਸੀ।
ਮੈਂ ਤੇ ਇੰਨਾ ਪਤਾ ਜਿਹਾ ਨੀ ਲੱਗਾ ਸਕੂਲੋਂ ਆ ਕੇ ਗਰਮੀ ਚ ਮੈਂ ਖਾ ਲਿਆ। ਮੈਂ ਮੰਮੀ ਕੌੜਾ ਕਿਉਂ ਆ?
ਤੇ ਤੇਰਾ ਇਰਾਦਾ ਹੋਣਾ ਵੀ ਮੈਂ ਗਰਮੀ ਚ ਆਇਆ ਤਾਂ ਕੌੜਾ ਲੱਗਣ ਡਿਆ।
ਆਹੋ, ਇਦਾਂ ਹੀ ਮੈਨੂੰ ਵੀ ਇਦਾਂ ਕੋ ਲੱਗਾ।
ਕਿਆ ਬਾਤਾਂ, ਕਿਆ ਬਾਤਾਂ। ਤੇ ਵੀਡੀਓ ਦੱਸਿਓ ਕਿੱਦਾਂ ਦੀ ਲੱਗਣ ਡਈ ਹੈ, ਸਹੀ ਹੈ ਜਾਂ ਨਹੀਂ, ਫਿਰ ਕਰੀਏ ਕੋਈ ਇਹਦਾ ਹੱਲ, ਹਨਾ ਜਮਨ?
ਹਾਂਜੀ।
ਫਿਰ ਬੰਦ ਹੀ ਕਰ ਦੇਣੀ ਆਪਾਂ ਇਹ। ਤੇ ਸਪੋਰਟ ਕਰਿਆ ਕਰੋ, ਇੰਨੀ ਸਪੋਰਟ ਨਹੀਂ ਮਿਲਣੀ ਜਿੰਨੀ ਚਾਹੀਦੀ ਹੈ। ਸ਼ੇਅਰ ਸ਼ੂਰ ਕਰ ਦਿਆ ਕਰੋ ਮਾੜੀ ਮੋਟੀ।
ਸਪੋਰਟ ਮਿਲੇ ਤੇ ਫਿਰ ਹੌਸਲਾ ਜਿਹਾ ਵੱਧ ਜਾਂਦਾ, ਫਿਰ ਵਧੀਆ ਬਣਾਉਣ ਨੂੰ ਜੀ ਕਰਦਾ ਹੋਰ ਵੀ ਹਨਾ, ਭੈਣ ਭਰਾਵਾਂ ਨੂੰ ਪਸੰਦ ਆਉਂਦੀ, ਇਦਾਂ ਪਤਾ ਨਹੀਂ ਲੱਗਣ ਡਿਆ ਕੁਛ ਵੀ ਪਸੰਦ ਆਉਂਦੀ ਜਾਂ ਨਹੀਂ।
ਹਾਂ ਹਾਂਜੀ ਹਾਂਜੀ, ਸ਼ੇਅਰ ਸ਼ੂਰ ਕਰ ਦਿਆ ਕਰੋ ਮਾੜੀ ਮੋਟੀ ਆਪਣੇ ਭੈਣ ਭਰਾਵਾਂ ਨੂੰ, ਤੇ ਚਲੋ ਸਾਡਾ ਵੀ ਹੌਸਲਾ ਜਿਹਾ ਬਣਿਆ ਰਹੂਗਾ।
ਹਾਂਜੀ। ਹਾਂ।
ਤੇ ਕਰਕੇ ਫਿਰ ਆਪਾਂ ਉੱਦਾਂ ਕੋਸ਼ਿਸ਼ ਕੀਤੀ ਆ, ਐਡੇ ਤੇ ਵੱਡੇ ਅਸੀਂ ਡਾਇਰੈਕਟਰ ਹੈ ਨਹੀਂਗੇ ਵੈਸੇ, ਤੇ ਮਾੜੀ ਮੋਟੀ ਕੋਸ਼ਿਸ਼ ਕਰੀਦੀ ਆ ਵੀ ਚੱਲ ਕੋਈ ਭੇਤ ਆਊਗਾ ਹੀ ਥੋੜਾ ਬਹੁਤਾ।
ਹਮ।
ਤੇ ਬਾਕੀ ਸੁਖਦੀਪ ਹੁਣੀ ਗਏ ਆ ਮੇਰੇ ਖਿਆਲ ਘੁੰਮਣ ਫਿਰਨ,
ਹਾਂਜੀ।
ਵੱਡੇ ਮੰਮਾ ਨਾਲ ਘਰ।
ਉਹ ਆਪਣੀ ਵੱਡੀ ਮੰਮਾ ਕੋਲ ਚਲ ਗਿਆ। ਤੇ ਸੁਮਨਦੀਪ ਕੋ ਕਹਿਣਾ ਚਾਹੋਗੇ?
ਮੈਂ ਕੀ ਕਹਿਣਾ ਆ, ਬਸ ਇਹੋ ਹੀ ਆ ਵੀ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਤੁਸੀਂ ਦੱਸਿਆ ਕਰੋ, ਜੇ ਨਹੀਂ ਆਉਂਦੀ ਤਾਂ ਵੀ ਦੱਸਿਆ ਕਰੋ, ਕਿਉਂਕਿ ਅਸੀਂ ਹੋਰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਿਆ ਕਰੀਏ, ਫਿਰ ਸਾਡਾ ਹੌਸਲਾ ਜਿਹਾ ਵੱਧ ਜੂਗਾ।
ਆਹੋ ਫਿਰ।
ਤੇ ਤੁਸੀਂ ਉਦਾਂ ਹੀ ਹੋਰ ਵਧੀਆ ਬਣਾਓ। ਹਾਂ, ਤੁਸੀਂ ਪੁੱਛ ਕੇ ਜੋ ਹੋਰ ਵਧੀਆ ਬਣਾਉਣੀ।
ਨਹੀਂ, ਫਿਰ ਏਦਾਂ ਹੌਸਲਾ ਜਿਹਾ ਟੁੱਟ ਜਾਂਦਾ ਨਾ, ਫਿਰ ਬਣਾਉਣ ਨੂੰ ਦਿਲ ਨਹੀਂ ਕਰਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਹੋਰ ਕੋਈ ਕਹਿਣਾ ਚਾਹੋਗੇ?
ਨਹੀਂ, ਹੋਰ ਤਾਂ ਕੁਛ ਨਹੀਂ ਕਹਿਣਾ ਮੈਂ।
ਅੱਛਾ, ਦਿਆ ਕਰੋ ਨੂੰ ਹੌਸਲਾ ਤੇ don't worry, ਟੇਕ ਹੌਸਲਾ। ਉਹਦਾ ਮੈਨੂੰ ਆਪ ਨਹੀਂ ਪਤਾ।
Don't worry.
ਤੇ
ਹੋਰ ਸਾਰੀਆਂ ਗੱਲਾਂ ਛੱਡੋ, ਇੰਗਲਿਸ਼ ਬੜੀ ਆਈ, ਜੇ ਕਿਸੇ ਨੇ ਸਿੱਖਣੀ ਹੋਏ ਤੇ ਉਹ ਆ ਸਕਦਾ।
ਇੰਗਲਿਸ਼ ਬੜੀ ਹਾਈ ਆ ਤੇ ਕਾਹਲੀ ਬੜੀ ਆਈ ਆ ਇੰਗਲਿਸ਼।
ਹੋਰ ਕੁਛ ਤਾਂ ਨਹੀਂ ਕਾਲਾ ਆਇਆ।
ਨਹੀਂ ਨਹੀਂ, ਹੋਰ ਨਹੀਂ ਕੁਛ, ਇੰਗਲਿਸ਼ ਬੜੀ ਆਈ।
ਜਾਓ ਲੋਕ ਦੇ ਚੱਕਰ ਚਿੱਟੇ ਬੈਠੇ।
ਹਾਂ, I don't like your talking.
Waheguru Waheguru.
500 ਰੁਪਿਆ ਫੀਸ ਮਹੀਨੇ ਦੀ ਜਿਹੜੀ, ਜਿੰਨੀ ਮਰਜ਼ੀ ਇੰਗਲਿਸ਼ ਸਿੱਖੋ।
ਹਾਂ, ਆਈ ਦੱਸਾਂ ਯੂ ਕੀ ਤੂੰ ਬਹੁਤ ਬੋਲਦੀ ਹੈ।
ਇੰਗਲਿਸ਼ ਜੇ ਇਦਾਂ ਬੋਲਣ ਇਹ ਨਾ ਪਤਾ ਲੱਗਣ ਡਿਆ ਇੰਗਲਿਸ਼, ਨਾ ਪਤਾ ਲੱਗਣ ਡਿਆ ਹਿੰਦੀ ਤੇ ਨਾ ਪੰਜਾਬੀ।
ਜੋ ਬੱਚਿਆਂ ਨੇ ਪਾਸਟ ਟੈਂਸ, ਫਿਊਚਰ ਟੈਂਸ ਸਿੱਖਣੇ ਹੋਵੇ, ਆ ਜਾਣ।
ਇਹ ਉਹ ਅੰਗਰੇਜ਼ੀ ਆ ਜਿਹੜੀ ਤੁਹਾਨੂੰ ਪਤਾ ਹੀ ਨਹੀਂ ਹੈ ਵੀ ਕਿੱਥੇ ਪੜ੍ਹਾਈ ਗਈ।
ਇਹ ਪੁਰਾਣੇ ਜ਼ਮਾਨਿਆਂ ਦੀ ਹੈ।
ਸਹੀ ਗੱਲ।
ਇਹ ਅੱਜ ਤੋਂ ਕੋਈ 3-4 ਹਜ਼ਾਰ ਸਾਲ ਪਹਿਲਾਂ ਦੀ ਅੰਗਰੇਜ਼ੀ ਹੈ।
ਤੇ ਇਹਦਾ ਮਤਲਬ ਤੁਸੀਂ ਇੰਨੇ ਵੱਡੀ ਉਮਰ ਤੁਹਾਡੀ, ਬੁੱਢਰੇ ਹੋਣੇ ਨੇ ਹੁਣ ਤੇ ਤੁਸੀਂ।
ਨਹੀਂ, ਮੈਂ ਬੁੱਢਾ ਨਹੀਂ ਹੋ ਗਿਆ,
ਹਮ।
ਵੀਡੀਓ ਵੇਖੀ।
ਜਨਮ ਹੀ ਮੈਂ ਇੰਨੀ ਵਾਰੀ ਲੈ ਲਿਆ ਵਾ,
ਵਾਹਿਗੁਰੂ।
ਹਾਓ।
ਪਰ ਮੈਨੂੰ ਯਾਦ ਰਹਿੰਦਾ ਪਿਛਲਾ ਜਨਮ।
ਠੀਕ।
ਜੀ।
ਆ ਹੁਣ ਪਿਛਲਾ ਹੀ ਨੀਗਾ ਯਾਦ ਹੁੰਦਾ, ਬਾਕੀ ਸਾਰੇ ਯਾਦ ਹੈ।
ਅੱਛਾ।
ਪਿਛਲੇ ਤੋਂ ਪਿਛਲਾ ਸੁਣਾਓ ਚੱਲ।
ਮੈਨੂੰ ਮੇਰਾ ਬੁੱਢੇ ਨਾਲ ਵਿਆਹ ਹੋ ਗਿਆ।
ਹਾਂ, ਤੇਰੇ ਨਾਲ ਤੇ ਜਵਾਨ ਹੀ ਲੱਗਣ ਡਿਆ।
ਹਮ। ਸੱਚੀ।
ਹੂੰ, ਹੋਰ ਕੀ
ਜੋ
ਆ ਦੱਸਿਓ ਗਾਇਸ ਕਮੈਂਟ ਕਰਕੇ।
ਆ? ਕਿਉਂ ਮਨ, ਤੂੰ ਦੱਸ, ਜਵਾਨ ਲੱਗਣ ਡਿਆ ਕਿ ਨੀ ਤੇਰੀ ਚਾਚੀ ਨਾਲ ਜੇ?
ਦੋਵੇਂ ਇੱਕੋ ਜਿਹੇ ਲੱਗਣ ਡੇ। ਨਹੀਂ, ਕਮੈਂਟਾਂ 'ਚ ਪੁੱਛਦੇ ਆ।
ਨਹੀਂ ਤੇ ਪਤਾ ਮੈਨੂੰ,
ਚਾਚੀ ਜ਼ਿਆਦਾ ਜਵਾਨ ਲੱਗਣ ਡੇ।
ਆਹੋ।
ਤੂੰ ਤੇ ਚਮਚਾ ਵਾ ਚਾਚੀ ਦਾ, ਤੂੰ ਤੇ ਕਹਿਣਾ ਹੀ ਕਹਿਣਾ।
ਲੈ, ਮੈਂ ਤੁਹਾਨੂੰ ਤਾਈਓ ਕਿਹਾ ਵੀ ਫਿਰ ਕਮੈਂਟਾਂ 'ਚ ਪੁੱਛ ਲਓ। ਚਲੋ ਕਮੈਂਟਾਂ 'ਚ ਦੱਸਿਓ ਗਾਇਸ ਕੌਣ ਜ਼ਿਆਦਾ ਜਵਾਨ ਲੱਗ ਰਿਹਾ।
ਹੂੰ
ਕੜੀ ਲਾਗੋ ਲਾਗੋ ਵਿਖਾ ਦਿੰਦੇ ਤੁਹਾਨੂੰ।
ਹੂੰ ਗਾਇਜ ਗੂਜ ਨਾ ਪਤਾ ਕਰਿਆ ਕਰ, ਅਸੀਂ ਬੰਦੇ ਦੇਸੀ ਆ ਤੇ ਦੇਸੀ ਭਾਸ਼ਾ ਵਰਤਿਆ ਕਰੋ।
ਵੇਖੋ ਆਹ ਚਾਚੀ। ਕੀ ਕਵਾਂ ਫਿਰ?
ਗਾਇਜ ਗੂਜ ਐਵੇਂ ਫੁਕਰਪਣਾ ਜਿਹਾ ਲੱਗਦਾ ਮੈਨੂੰ।
ਹਨਾ?
ਉਹ ਪੜ੍ਹਿਆ ਲਿਖਿਆ, ਉਹ ਬੋਲਣ ਡਿਆ।
ਉਹ ਪੜ੍ਹਿਆ ਲਿਖਿਆ ਵਾ, ਮੈਨੂੰ ਨਹੀਂ ਨਾ ਚੰਗਾ ਲੱਗਦਾ।
ਤੁਹਾਨੂੰ ਨਾ ਚੰਗਾ ਤੁਸੀਂ ਨਾ ਬੋਲਿਓ।
ਲੈ ਚਾਚਾ ਥੋੜਾ ਪੜ੍ਹਿਆ ਲਿਖਿਆ ਵਾ, ਕਿੰਨੀ ਅੰਗਰੇਜ਼ੀ ਮਾਰਨ ਡਿਆ ਚਾਚਾ। ਉਹ ਆ ਗਿਆ ਸਾਡਾ ਸ਼ੁਭਦੀਪ।
ਉਧਰ ਸ਼ੁਭਦੀਪ ਹੁਣੀ ਆ ਗਏ ਨੇ।
ਫੜੋ ਆਪਣਾ ਮੁੰਡਾ, ਇਹ ਗੰਦਾ ਜਿਹਾ ਸੌਂਦਾ ਨਹੀਂ ਆ।
ਇੱਧਰ ਆ ਗਏ ਸ਼ੁਭਦੀਪ ਹੁਣੀ।
ਸ਼ੁਭਦੀਪ ਦੀ ਮੰਮਾ ਵੱਡੇ।
ਇਹ ਦੁਪਹਿਰੇ ਵੀ ਬਹੁਤ ਫਿਰਦਾ। ਇੱਧਰ ਡੇਜੀ,
ਇਹਨੂੰ ਸ਼ਿਕਾਰ ਮਰਾਣਾ ਜਾ।
ਤੂੰ ਕੀ ਆਨੀ ਮੈਨੂੰ?
ਇਹ ਡੇਜੀ ਜਿਹੜੀ ਹੈ ਬਹੁਤ ਖਰਾਬ ਹੈ।
ਹੈ ਪੀ ਲਿਆ ਦੁੱਧ ਦਾ।
ਹੁਣੇ ਪੀਤਾ ਜੂਜੂ।
ਇਹਦਾ ਪਤਾ ਨਹੀਂ ਲੱਗਦਾ ਮੂਡ ਦਾ ਕੀ ਮੂਡ ਆ।
ਸਵਾਇਆ ਸੀ ਤੇ 5 ਮਿੰਟ ਤੱਕ
ਇਹਨੇ ਆਪਣੀ ਮਾਲਕਣ ਨੂੰ ਬੜੀ ਵਾਰੀ ਵੱਢਿਆ ਵਾ।
ਆ ਗਈ ਸੌਂ ਸੌਂ ਕੇ।
ਚਲ ਗਈ ਆ।
ਵੇਖ ਹੁਣ ਚੱਲ ਗਈ ਆ ਕਿ ਹੁਣ ਉਹਨੂੰ ਪਤਾ ਲੱਗ ਗਿਆ ਮੇਰੀ ਗੱਲ ਹੋਣ ਡਈ ਆ।
ਦੇ ਜੀ, ਆ ਜਾ ਆ ਜਾ ਆ ਜਾ।
ਆ ਜਾ ਹੁਣ ਇੱਧਰ।
ਆ ਜਾ ਆ ਜਾ ਆ ਜਾ।
ਚੱਲ ਇੱਧਰ ਆ, ਇੱਧਰ ਆ।
ਹਾਏ, ਕਿੰਨਾ ਉਸੜ ਜਿਆ।
ਸ਼ੁਭ, ਸ਼ੁਭ, ਸਤਿ ਸ਼੍ਰੀ ਅਕਾਲ ਬੁਲਾਓ।
ਸ਼ੁਭਦੀਪ, ਸਤਿ ਸ਼੍ਰੀ ਅਕਾਲ ਬੁਲਾ ਦੋ।
ਸ਼ੁਭ, ਸਤਿ ਸ਼੍ਰੀ ਅਕਾਲ ਬੁਲਾ ਲਓ।
ਚਲੋ, ਸਤਿ ਸ਼੍ਰੀ ਅਕਾਲ ਬੁਲਾ ਦੋ।
ਬੁਲਾ ਦੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਸੀ? ਕਿੱਥੋਂ ਆਏ ਸੀ?
ਕਿੱਥੋਂ ਆਏ?
ਹੈਂ, ਤੂੰ ਕਿੱਥੇ ਗਿਆ ਸੀ ਸ਼ੁਭ?
ਘੁੰਮਣ ਫਿਰਨ।
ਸ਼ੁਭ ਦੱਸੋ।
ਸੁੱਤਾ 5 ਮਿੰਟ, ਉਹ ਤਾਂ ਖੇਡਦਾ ਰਿਹਾ ਉਦੋਂ ਦਾ।
ਹੂੰ।
ਹੁਣੇ ਮੈਂ ਗਿਆ ਸੀ ਜਦੋਂ ਸੁੱਤਾ ਸੀ ਨਾ ਤੂੰ।
ਦਿਨੇ ਇਦਾਂ ਹੀ ਸੌਂਦਾ ਏ, 2-5 ਮਿੰਟ ਸੌਂ ਲਿਆ, 5 ਮਿੰਟ ਸੌਂ ਲਿਆ, ਫੇਰ ਉੱਠ ਗਿਆ, 5 ਮਿੰਟ ਸੌਂ ਲਿਆ, ਫੇਰ ਉੱਠ ਗਿਆ।
ਅਜੇ ਸਵਾਇਆ ਹੀ ਆ ਤੇ 10 ਮਿੰਟ ਨਹੀਂ ਹੋਏ ਤੇ ਉੱਠ ਵੀ ਗਿਆ।
ਨਹੀਂ, ਤੂੰ ਜਿੱਥੇ ਜਾਣਾ ਈ ਓ ਬਿੱਲੀ ਜੀ।
ਇੱਕ ਗੱਭਰੂ ਸਾਡਾ ਐਕਟਰ ਆ ਆਉਣ ਡਿਆ, ਤੇ ਇਹ ਐਕਟਰ ਬੜੀ ਮੁਸ਼ਕਲ ਲੱਭੇ
ਦੇ ਜੀ, ਆ ਜਾ ਆ ਜਾ ਆ ਜਾ
ਤੇ ਪਤਾ ਨਹੀਂ ਬੜੇ ਹੀ ਕਿਹੜੇ ਡੱਬੇ।
ਆ ਜਾ, ਤੈਨੂੰ ਜਿਹੜਾ ਡਰ ਲੱਗਦਾ ਸੋਨੂ ਕੋਲੋਂ।
ਡਰ ਲੱਗਦਾ ਉਹਨੂੰ, ਪਤਾ ਨਾ ਆਪਣੀਆਂ ਕਰਤੂਤਾਂ ਦਾ ਵੀ ਜਦੋਂ ਵੀ ਇਹ ਗਿਆ ਸੀ ਉਦੋਂ ਤੇ ਮੈਂ ਪਈ ਸੀ, ਹੁਣ ਉਹਨੂੰ ਪਤਾ ਵਾ।
ਹਾਂ, ਸ਼ੁਭ ਵੇਂਦਾ ਹੀ।
ਡੇਜੀ, ਡੇਜੀ, ਏ ਡੇਜੀ।
ਮੰਮੀ ਉੱਤੇ ਮਾਨ ਦੀ ਉੱਠ ਗਏ।
ਫੋਨ ਲਾਉਣ ਡਿਆ ਸੀ।
ਤੇ ਇੱਕ ਐਕਟਰ ਸਾਡੀ ਆ ਬੈਠੀ ਆ, ਸ੍ਰੀ ਦੇਵੀ ਨੂੰ ਪਾਉਂਦੀ ਆ ਮਾਤ।
ਆਹੋ, ਜ਼ਿਆਦਾ ਨਹੀਂ ਹੋ ਗਿਆ।
ਕਿ ਪਾਉਂਦੀ ਨਹੀਂ ਤੇ ਪਾਈ ਤੇ ਪਾ ਦੂੰਗੀ ਕਾਂ ਹਨਾ।
ਨਹੀਂ, ਐਕਟਿੰਗ ਇਹਨੇ ਸ੍ਰੀ ਦੇਵੀ ਕੋ ਸਿੱਖੀ ਆ। ਇਦਾਂ ਹੀ ਭਾਬੀ।
ਆਹੋ।
ਇੱਕ ਹੋਰ ਐਕਟਰ ਆ ਗਿਆ ਜੀ।
ਚੱਲ ਇਹ ਆ ਵੀ ਭਾਵੇਂ ਜਿੱਦਾਂ ਮਰਜ਼ੀ ਆ, ਸਾਥ ਦੇਣ ਡੇ ਆ ਮੇਰਾ, ਤੇ ਨਹੀਂ ਤੇ ਐਕਟਰ ਲੱਭਣੇ ਔਖੇ ਹੋ ਜਾਂਦੇ ਆ।
ਸਾਨੂੰ ਜਿੱਦਾਂ ਸੋਨੂੰ ਕਹਿੰਦਾ ਅਸੀਂ ਉਦਾਂ ਕਰਦੇ, ਪਰ ਗਲਤ ਕਮੈਂਟ ਨਾ ਕਰਿਓ ਕਰ। ਇੱਕ ਜਾਣੇ ਨੇ ਕੀਤਾ ਸੀ ਨਾ ਮੈਨੂੰ।
ਉਹ ਤੇ ਚੱਲ ਕੋਈ ਨਹੀਂ, ਉਹ ਐਕਟਿੰਗ ਦੇ ਹਿਸਾਬ ਨਾਲ ਹੁੰਦੇ ਹੁੰਦੇ, ਉਹ ਨਹੀਂ ਕੋਈ ਐਡੀ
ਉਹ ਹਾਂ, ਉਹ ਐਕਟਿੰਗ।
ਜਿੱਦਾਂ ਉਹ ਸਾਨੂੰ ਕਹੇਗਾ ਅਸੀਂ ਉਦਾਂ ਹੀ ਬੋਲਣਾ ਵਾ।
ਗੱਲ ਹੁੰਦੀ।
ਮੈਂ ਕਹਿੰਦੇ ਤੂੰ ਗੁੱਸੇ ਨਾਲ ਬੋਲਣਾ ਵਾ ਤੇ ਮੈਂ ਉਦਾਂ ਹੀ ਬੋਲ।
ਉਹ ਤੇ
ਉਹ ਆ ਗਿਆ ਇੱਕ ਮੇਨ ਗੱਭਰੂ ਐਕਟਰ।
ਆ।
ਇੱਕ ਸਾਡਾ ਐਕਟਰ ਆ ਗਿਆ, ਇਹ ਮੁੰਡਾ ਮੇਰਾ,
ਬੇਗਮ ਮਿਲ ਗਈ।
ਹਾਂਜੀ।
ਇਹ ਵੀ ਵਿਹਲਾ ਤੁਰਿਆ ਫਿਰਦਾ ਗਰਮੀ ਦੇ ਵਿੱਚ।
ਬੱਲੇ।
ਬੱਲੇ ਕੀ।
ਕਿੱਥੋਂ ਆਇਆ?
ਹੈ।
ਕਿੱਥੋਂ ਆਇਆ?
ਜੋੜੇ।
ਕੀ ਲੈ ਕੇ ਆਇਆ?
ਉਹ ਇਹ ਜਿੱਦਾਂ ਜਿੱਦਾਂ ਕਦੇ ਪਈ ਨਹੀਂ,
ਲੈ ਕੇ ਤੇ ਨਹੀਂ ਆਇਆ।
ਅੱਛਾ ਅੱਛਾ।
ਜਿੱਦਾਂ ਕਦੇ ਪਈ ਨਹੀਂ ਗੀ। ਵੇਖ ਕਿੱਡਾ ਪਿਆਰ ਲੈਣ ਡਈ।
ਹਮ।
ਤੂੰ ਮੈਨੂੰ ਪਈ ਸੀ ਨਾ ਉਦਣ, ਤੈਨੂੰ ਮੈਂ ਟੱਕਰਨਾ ਹੀ ਕਿਸੇ ਦਿਨ, ਤੈਨੂੰ ਮੈਂ ਦੱਸਤਾ ਹੀ।
ਨਾ ਨਾ।
ਹੈਂ?
ਮੰਮੀ।
ਆਹੋ।
ਆਜਾ ਜੀ, ਆਜਾ।
ਵੇਖੀ ਸਹੀ।
ਫੋਨ ਆਉਂਦਾ ਜੀ।
ਸ਼ੁਭ, ਸ਼ੁਭ ਮਾਰੀ ਅੱਡੇ ਜੀ ਨੂੰ।
ਚੱਲੀਏ।
ਹੈਂ?
ਕਿਹਦਾ?
ਓ ਸ਼ੁਭ,
ਸ਼ੁਭ ਭਾਲੂ ਕੀ ਆਂਦਾ ਵਾ?
ਚੁੱਪ ਇੱਧਰ, ਪਾਪਾ
ਭਾਲੂ।
ਸ਼ੁਭ ਇੱਧਰ ਵੇਖੋ।
ਉਧਰ ਬੁਲਾਉਣ ਡੇ ਉਧਰ।
ਰਹਿਣ ਦੇ ਵੀਰ।
ਸ਼ੁਭ,
ਰਹਿਣ ਦੇ, ਉਹਦਾ ਕੋਈ ਪਤਾ ਨਹੀਂ।
ਨਾ ਫੇਰ।
ਓਏ ਸ਼ੁਭ, ਸ਼ੁਭਦੀਪ।
ਭਾਜੀ ਡੇਜੀ ਨਹੀਂ ਉਧਰ।
ਉਹਦਾ ਡੇਜੀ ਵੱਲ ਧਿਆਨ ਆ।
ਹਾਂ।
ਰਣਦੀਪ ਨਾਲ ਗੱਲਾਂ ਕਰਦੀ ਆ।
ਇਹ ਕੀ ਆਂਦੀ ਹੈ?
ਇਹ ਮੇਰੇ ਨਾਲ ਗੱਲਾਂ ਕਰਦੀ ਸੀ।
ਕਹਿੰਦੀ ਕਿੱਥੇ ਸਵੇਰ ਦਾ ਤੂੰ।
ਇਹ ਵੀ ਗੱਲਾਂ ਕਰਦੀ ਹੈ ਪਰ ਇਹਦੀ ਸਮਝ ਨਹੀਂ ਆਉਂਦੀ।
ਹਾਂਜੀ।
ਇਹ ਚਾਈਨੀਜ਼ ਭਾਸ਼ਾ ਬੋਲਦੀ ਹੈ।
ਜਿਵੇਂ ਚਾਚਾ ਹੁਣ ਆਪਣੀ ਇੰਗਲਿਸ਼ ਬਣਾ ਕੇ ਬੈਠਾ,
ਦੰਦ ਵੇਦੀ ਤਿੱਖੇ।
ਆਹੋ।
ਉਵੇਂ ਇਹਦੀ ਭਾਸ਼ਾ।
ਉਹ ਵੀ ਇੰਗਲਿਸ਼ ਬੋਲਦੀ ਆ।
ਟਕ ਟਕ ਲੱਕ।
ਉਹ ਵੀ ਇੰਗਲਿਸ਼ ਬੋਲਦੀ ਆ।
ਸ਼ੁਭ, ਸ਼ੁਭ ਇੱਧਰ ਨੂੰ ਯਾਰ, ਇੱਧਰ ਮੂੰਹ ਕਰ।
ਸ਼ੁਭਦੀਪ ਇੱਧਰ।
ਸਾਰੇ ਕਹਿੰਦੇ ਸ਼ੁਭਦੀਪ ਨੂੰ ਵਿਖਾਇਆ ਕਰੋ ਰੋਜ਼।
ਸ਼ੁਭ, ਓਏ ਸ਼ੁਭਦੀਪ।
ਸ਼ੁਭਦੀਪ ਬੜਾ ਢਿੱਲਾ ਢਿੱਲਾ ਜਿਹਾ, ਗੰਦਾ ਜਿਹਾ, ਇਹ ਗੰਦਾ ਜਿਹਾ, ਗੰਦਾ ਜਿਹਾ।
ਤਾਂ ਹੀ ਮੈਂ ਵਲੌਗ ਬਣਾ ਲੈਨੇ ਆ। ਸ਼ੁਭ ਦੀ ਵੀਡੀਓ 'ਚ ਨਹੀਂ ਨਾ ਆਉਣ ਡਿਆ ਜੇ।
ਬੜੀਆਂ ਲਾਲਾਂ ਸੁੱਟਣ ਡਿਆ ਪਿਆ ਹੁਣ ਇਹ।
ਚੀਜੀ ਨੰਗੀ ਹੋ ਗਈ ਕੁੜੀ।
ਸ਼ੁਭ।
ਉਹ ਕੂਲਰ ਵੱਲ ਵੇਖਣ ਡਿਆ, ਬੰਦ ਵਾ।
ਹੂੰ।
ਕੂਲਰ ਬੰਦ ਕਰਤਾ।
ਬੱਤੀ ਬੰਦ ਹੋ ਗਈ ਸ਼ੁਭ, ਬੱਤੀ ਬੰਦ ਹੋ ਗਈ।
ਓਏ ਬੱਤੀ ਬੰਦ ਹੋ ਗਈ ਜੇ। ਸ਼ੁਭਦੀਪ, ਬੱਤੀ ਬੰਦ ਹੋ ਗਈ।
ਸ਼ੁਭ, ਬੱਤੀ ਬੰਦ ਹੋ ਗਈ। ਡੇਜੀ ਇੱਧਰ ਤੂੰ ਕਿਆ ਕਹਿਣਾ ਚਾਹੇਂਗੀ?
ਹੂੰ।
ਵੇਖੋ ਵੇਖਦਾ।
ਕਹਿਣਾ ਚਾਹੇਂਗੀ ਕੁਛ? ਇਹ ਕਿਤੇ ਤੋਂ ਡਰ ਹੀ ਆਉਂਦਾ, ਵੇਂਦੀ ਬੜਾ ਔਖਾ।
ਫੋਨ ਵੱਲ ਵੇਖਦੀ ਜੇ।
ਕੈਮਰੇ ਤੋਂ ਨਹੀਂ ਇਹ ਕਰਨਾ ਵੀਡੀਓ।
ਵੇਂਦੀ ਬੜਾ ਔਖਾ ਏ।
ਬਾਕੀ ਇਹਦੇ ਵੱਲ ਨਾ ਕਰੋ।
ਪਰੇ ਹੋ ਜਿਓ, ਆਹੋ ਪਰੇ ਕਰ ਲਓ।
ਇਹਦੇ ਵੱਲ ਨਾ ਕਰੋ।
ਇਹ ਕੈਮਰੇ ਤੋਂ ਨੂੰ ਅਲਰਜੀ ਆ।
ਚੱਲ ਆ ਜਾ ਇੱਧਰ ਆ। ਚੱਲ ਉਧਰ।
ਕੈਮਰੇ ਤੈਨੂੰ ਬਹੁਤ ਅਲਰਜੀ ਹੈ, ਬਹੁਤ ਜ਼ਿਆਦਾ।
ਉੱਥੇ ਬਹਿ ਜਾ ਆਰਾਮ ਨਾਲ।
ਰਵੀ ਦੀ ਵੀਡੀਓ ਕਾਲ ਨਹੀਂ ਹੁੰਦੀ ਸੀ ਜਦੋਂ ਕਹਿੰਦਾ ਤਾਂ ਮੈਨੂੰ ਵਿਖਾਓ ਤੇ ਇਹ ਗਾੜੀਆਂ ਦੰਦ ਹੀ ਕੱਢਣ ਡਿਆ ਪੈਂਦੀ।
ਦੰਦ ਕੱਢ ਕੇ ਦੱਸਦੀ ਹੈ, ਪਤਾ ਨਹੀਂ ਹੱਸਦੀ ਹੈ ਕਿ ਕੀ ਕਰਦੀ ਹੈ।
ਕੁੜੀ ਜਿਹੜੀ ਵਿਖਾਈ ਦੀ ਫਿਰ।
ਕਰਦੀ ਆ ਹੂੰ।
ਚਲ ਆ ਚਲੀਏ।
ਨੋ।
ਪੱਠੇ ਲੈਣ।
ਲੱਡੂ ਗੋਆ ਗੋਆ।
ਲਿਆਓ ਲਿਆਓ ਟਾਈਮ ਨਾਲ,
ਇਹ ਬਾਜੀ।
ਚੱਲੇ।
ਹਨੇਰਾ ਹੋ ਚੱਲਿਆ। ਰਾਜਦੀਪ ਨੂੰ ਲੈ ਜਾ ਨਾਲ, ਫਿਰ ਤੁਰਿਆ ਆਏਗਾ।
ਹਾਏ ਹਾਏ, ਨੀ ਆਵੇ ਗੰਦਾ ਕਾਕਾ, ਨੀ ਆ ਗੰਦਾ ਕਾਕਾ, ਇਹ ਬੜਾ
ਆ ਜਾ ਰਾਜਦੀਪ।
ਇਹਨੂੰ ਵੀ ਉਧਰ ਹੀ ਲੈ ਜਾਓ ਕਿ ਘੁਮਾਉਣ
ਟੁੱਟੂ ਕੱਢਦਾ ਸੀ ਬਾਲ।
ਕਿਹਨੂੰ?
ਡੇਜੀ ਨੂੰ।
ਠਹਿਰ ਕੇ ਕਰਦੇ ਆ।
ਇਹ ਗੰਦੀਆਂ ਗੰਦੀਆਂ ਆਦਤਾਂ।
ਸ਼ੋਦੀਪ ਕੀ ਗੱਲ ਸੀ? ਇੱਧਰ ਗੱਲ ਕਰੋ। ਸ਼ੁਭ ਚਾਓ,
ਹੂੰ ਹੂੰ।
ਕੀ ਕਰਦਾ ਸੀ ਤੂੰ?
ਫੋਨ ਵੱਲ ਤੇ ਬੜਾ ਵੇਂਦਾ ਵਾ।
ਦੇਖਦਾ ਦੇਖਦਾ ਇਹਨੇ ਫੜਾ ਦੋ ਫੜਾ।
ਆ ਡਿਆ ਇਹਦਾ ਮੂੰਹ ਸਾਫ਼ ਕਰੀ। ਸੁਮਨ।
ਹੁਣ ਜ਼ਿਆਦਾ ਨਹੀਂ ਡਿਆ ਪਿਆ ਕੱਢਣ ਫੁੱਕ ਜਿਹਾ ਬਾਹਰ।
ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ, ਮਿਲਦੇ ਆ ਫੇਰ ਕਿਸੇ ਅਗਲੇ ਵਲੌਗ 'ਚ। ਤੇ ਜੇ ਵੀਡੀਓ ਚੰਗੀਆਂ ਲੱਗਣ ਡਈਆਂ ਨੇ ਤੇ ਦੱਸਿਓ ਜ਼ਰੂਰ। ਤੇ ਬਾਕੀ ਕੋਸ਼ਿਸ਼ ਕਰੀਦੀ ਆ ਆਪਣੇ ਵੱਲੋਂ, ਪਰ ਅਜੇ ਤੁਹਾਨੂੰ ਪਤਾ ਵੀ ਆਪਾਂ ਬੰਦੇ ਨਵੇਂ ਆ ਤੇ ਹੌਲੀ ਹੌਲੀ ਹੋ ਜਾਂਗੇ ਟ੍ਰੇਨਡ।
ਨਹੀਂ ਬੇਬੀ। ਹੂੰ। ਫੋਨ ਲਿਆ ਤੁਸੀਂ? ਫੋਨ
ਚੰਗਾ ਜੀ, ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਆ, ਧੰਨਵਾਦ।
ਲੈ ਲਓ, ਫੜ ਲਓ ਜਾ ਕੇ। ਫੜ।